ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਰਨਜੋਤ ਸਿੰਘ, ਮੈਂ ਇਨਸੈਕਟੀਸਾਈਡ ਇੰਡੀਆ ਲਿਮਟਿਡ ਦੇ ਵਿੱਚ ਜਿਹੜਾ ਡਿਵੈਲਪਮੈਂਟ ਆਫੀਸਰ ਦੇ ਤੌਰ ਤੇ ਕੰਮ ਕਰ ਰਿਹਾ। ਤੇ ਅੱਜ ਜਿੱਥੇ ਮੈਂ ਗੱਲ ਕਰ ਰਿਹਾ, ਮੇਰੇ ਨਾਲ ਕਿਸਾਨ ਵੀਰ ਜਿਹੜੇ ਗੁਰਲਾਲ ਸਿੰਘ ਨੇ, ਇਹ ਮੇਰੇ ਨਾਲ ਖੜੇ ਨੇ ਪਿੰਡ ਮਾਨ ਤੋਂ। ਤੇ ਜਦੋਂ ਇਹਨਾਂ ਦੇ ਖੇਤ ਦੇ ਵਿੱਚ ਸਾਡੇ ਜਿਹੜੇ ਸੇਲ ਅਫਸਰ ਨੇ ਜੰਡਿਆਲਾ ਹੈੱਡਕੁਆਟਰ ਤੋਂ ਸਰਦਾਰ ਹਰਜੀਤ ਸਿੰਘ, ਉਹ ਇਹਨਾਂ ਕੋਲ ਪਿਛਲੀ ਦਿਨੀ ਜਿਹੜਾ ਇਹਨਾਂ ਨੇ ਖੇਤ ਦੇ ਵਿੱਚ ਵਿਜ਼ਿਟ ਕੀਤਾ ਤੇ ਸਰਦਾਰ ਗੁਰਲਾਲ ਸਿੰਘ ਹੋਣੀ ਦੱਸਦੇ ਆ ਕਿ ਇਹਨਾਂ ਦੇ ਖੇਤ ਦੇ ਵਿੱਚ ਜਿੱਥੇ ਥੱਲੇ ਪੌਦੇ ਦੇ ਵਿੱਚ ਇੱਕ ਟਾਈਮ ਦੇ ਉੱਤੇ ਜਿਹੜੇ ਧੱਬੇ ਸ਼ੀਥ ਬਲਾਈਟ ਦਾ ਅਟੈਕ ਸੀ, ਉਹਦੇ ਨਾਲ ਨਾਲ ਆ ਜਿਹੜੇ ਪੱਤੇ ਦੇ ਉੱਤੇ ਵਾਲੇ ਜਿਹੜੇ ਹੈਗੇ ਨੇ ਪੱਤਾ ਆ, ਇਹ ਵੀ ਕਾਫੀ ਜਿਹੜਾ ਲਾਲ ਹੋਣਾ ਸ਼ੁਰੂ ਹੋ ਗਿਆ ਸੀ। ਤੇ ਉਪਰੋਕਤ ਬਿਮਾਰੀ ਨੂੰ ਦੇਖਦਿਆਂ ਸਾਡਾ ਜਿਹੜਾ ਇੱਕ ਅਤਿ ਆਧੁਨਿਕ ਜਿਹੜਾ ਨਵੀਂ ਤਕਨੀਕ ਦਾ ਜਿਹੜਾ ਫੰਗੀਸਾਈਡ ਆ ਅਜ਼ੂਕੀ, ਜਿਹਦੀ ਡੋਜ਼ ਡੇਢ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਆ, ਜਿਹੜਾ ਕਿ ਜਿੱਥੇ ਇੱਕ ਉੱਲੀ ਨਾਸ਼ਕ ਦੇ ਤੌਰ ਤੇ ਕੰਮ ਕਰਦਾ, ਉਹਦੇ ਨਾਲ ਨਾਲ ਜਿਹੜਾ ਬੈਕਟੀਰੀਆ ਨਾਸ਼ਕ ਤੌਰ ਤੇ ਵੀ ਕੰਮ ਕਰਦਾ ਆ ਤੇ ਇੱਕ ਬਹੁਤ ਹੀ ਚੰਗਾ ਜਿਹੜਾ ਫੰਗੀਸਾਈਡ ਆ ਤੇ ਸ਼ੀਥ ਬਲਾਈਟ ਤੇ ਲੀਫ ਬਲਾਸਟ ਦੇ ਉੱਤੇ ਬਹੁਤ ਸੋਹਣਾ ਕੰਮ ਕਰਦਾ ਆ। ਸੋ ਉਸੇ ਦੇ ਰਿਜ਼ਲਟ ਬਾਰੇ ਅੱਜ ਗੱਲ ਕਰਦੇ ਆ ਸਰਦਾਰ ਗੁਰਲਾਲ ਸਿੰਘ ਹੋਣਾ ਨਾਲ ਕਿ ਜਿੱਥੇ ਇਹਨਾਂ ਦੇ ਖੇਤ ਦੇ ਵਿੱਚ ਬਿਮਾਰੀ ਦਾ ਫਰਕ ਪਿਆ, ਉਹਦੇ ਨਾਲ ਨਾਲ ਇਹਨਾਂ ਨੂੰ ਹੋਰ ਇਹੋ ਜਿਹੇ ਕਿਹੜੇ ਚੰਗੇ ਜਿਹੜੇ ਫਾਇਦੇ ਦੇਖਣ ਨੂੰ ਮਿਲੇ ਅਜੂਕੀ ਦੀ ਸਪਰੇਅ ਕਰਨ ਤੋਂ ਬਾਅਦ। ਸਰਦਾਰ ਗੁਰਲਾਲ ਸਿੰਘ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਭਾਈ ਸਾਹਿਬ, ਠੀਕ ਹੋ ਜੀ?
ਹਾਂਜੀ, ਕਿਰਪਾ ਸਰ।
ਅੱਛਾ ਜੀ, ਜਦੋਂ ਫਿਰ ਹਰਜੀਤ ਸਿੰਘ ਹੋਣੀ ਤੁਹਾਡੇ ਖੇਤ ਦੇ ਵਿੱਚ ਆਏ, ਉਦੋਂ ਤਕਰੀਬਨ ਖੇਤ ਦੀ ਜਿਹੜੀ ਹਾਲਤ ਕੀ ਸੀ? ਆਪਾਂ ਨਾ ਥੋੜੀ ਵਿਸਥਾਰ ਸਹਿਤ ਗੱਲ ਕਰਾਂਗੇ ਕਿ ਮਤਲਬ ਨਸਾਰਾ ਕਿੰਨਾ ਸੀਗਾ ਦਵਾਈ ਕਰਨ ਤੋਂ ਪਹਿਲਾਂ, ਬਿਮਾਰੀ ਕਿੰਨੀ ਸੀ, ਉਹਦੇ ਬਾਰੇ ਮੈਂ ਜਾਣਨਾ ਚਾਹੂੰਗਾ।
ਬਿਲਕੁਲ।
ਸਭ ਤੋਂ ਪਹਿਲਾਂ ਵੀ ਇਹ ਵੈਰਾਈਟੀ ਕਿਹੜੀ ਹੈ ਜੀ?
ਇਹ ਪੰਦਰਾਂ ਸੌ ਨੌ ਵੈਰਾਈਟੀ ਹੈ ਜੀ।
ਠੀਕ ਹੈ ਜੀ।
ਇਹ ਜਦੋਂ ਤਕਰੀਬਨ ਬਿਮਾਰੀ ਦਾ ਅਟੈਕ ਆਉਂਦਾ ਵਾ, ਹਲਕੇ ਹਲਕੇ ਸਪੌਟ ਥੱਲੇ ਮੁੱਢਾਂ ਤੋਂ ਸ਼ੁਰੂ ਹੁੰਦੇ ਆ ਤੇ ਕੋਈ ਦੋ ਚਾਰ ਪਰਸੈਂਟ ਜਿਹੜਾ ਸੀਗਾ ਝੰਡਾ ਪੱਤਾ ਵੀ ਦਾਗੀ ਹੋ ਗਿਆ ਸੀਗਾ।
ਹਾਂਜੀ ਹਾਂਜੀ,
ਉੱਪਰਲੀ ਜਿਹੜੀ ਨੋਕ ਸੀਗੀ ਉਹ ਲਾਲ ਹੋਣੀ ਸ਼ੁਰੂ ਹੋ ਗਈ ਸੀ ਤੇ ਥੱਲੇ ਥੋੜ੍ਹੇ ਥੋੜ੍ਹੇ ਸਪੌਟ ਆ ਗਏ ਸੀਗੇ।
ਠੀਕ ਹੈ ਜੀ।
ਤੇ ਮੈਂ ਦੋ ਕੁ ਦਿਨ ਬਾਅਦ ਇਹ ਆਬਜ਼ਰਵੇਸ਼ਨ ਲਈ ਇਸ ਚੀਜ਼ ਦੀ ਕਿ ਇਹ ਰੋਗ ਵੱਧ ਰਿਹਾ ਵਾ। ਫਿਰ ਮੈਂ ਭਾਜੀ ਹਰਜੀਤ ਨਾਲ ਗੱਲ ਕੀਤੀ, ਮੈਂ ਕਿਹਾ ਐਂ ਕਰਕੇ ਤੁਸੀਂ ਵਿਜ਼ਿਟ ਕਰੋ ਮੇਰੇ ਫਾਰਮ ਦਾ ਤੇ ਆਪਾਂ ਦੇਖੀਏ, ਮੈਨੂੰ ਲੱਗਦਾ ਕੋਈ ਬਿਮਾਰੀ ਹੈਗੀ ਹੈ। ਇਹਨਾਂ ਨੇ ਆਬਜ਼ਰਵੇਸ਼ਨ ਲਈ ਕਿ ਸ਼ੀਟ ਬਲੈਟ ਦਾ ਜੇ ਅਟੈਕ ਆ ਤੇ ਆਪਾਂ ਇੱਕ ਨਵੀਂ ਤਕਨੀਕ ਦੀ ਦਵਾਈ ਆ, ਮੈਂ ਉਹ ਪ੍ਰੈਫਰੈਂਸ ਕਰਦਾ ਤੁਹਾਨੂੰ, ਉਹ ਆਪਾਂ ਪਾਵਾਂਗੇ। ਤੇ ਅਗਲੇ ਦਿਨ ਇਹ ਮੈਨੂੰ ਦਵਾਈ ਦੇ ਕੇ ਜਾਂਦੇ ਨੇ। ਉਸ ਤੋਂ ਨੈਕਸਟ ਡੇ, ਯਾਨੀ ਕਿ ਬਿਮਾਰੀ ਆਉਣ ਤੋਂ ਚੌਥੇ ਦਿਨ ਬਾਅਦ ਮੈਂ ਸਪਰੇਅ ਕਰਦਾ। ਉਦੋਂ ਤੱਕ ਜਿਹੜਾ ਵਾ ਤਕਰੀਬਨ ਪੰਜ ਤੋਂ ਸੱਤ ਪਰਸੈਂਟ ਜਿਹੜੇ ਪੱਤੇ ਸੀਗੇ ਉਹ ਤਕਰੀਬਨ ਉੱਤੇ ਲਾਲ ਹੋ ਗਏ ਸੀਗੇ ਤੇ ਥੱਲੇ ਵੀ ਸਪੌਟ ਜਿਹੜਾ ਸੀਗਾ, ਮੈਂ ਨਾ ਉਹਨੂੰ ਮਾਰਕ ਕਰ ਦਿੱਤਾ ਦੋ ਤਿੰਨ ਪੌਦਿਆਂ ਨੂੰ ਕਿ ਇਹਨਾਂ ਦਾ ਦੇਖ ਲਿਆ, ਉਹਦਾ ਸਕਰੀਨਸ਼ਾਟ ਲੈ ਲਿਆ ਕਿ ਇਹ ਵੱਧਦੇ ਆ ਕਿ ਘਟਦੇ ਆ।
ਲਾਲ ਹੋ ਗਏ ਸੀ। ਹਾਂਜੀ।
ਮੈਂ ਇੱਕ ਪਲਾਂਟ ਨੂੰ ਵੀ ਮਾਰਕ ਕੀਤਾ ਕਿ ਉੱਤੇ ਨੌ ਤੋਂ ਦਸ ਸਪੌਟ ਸੀਗੇ ਤੇ ਚੌਥੇ ਦਿਨ ਬਾਅਦ ਜਿੱਦਣ ਮੈਂ ਸਪਰੇਅ ਕਰਦਾ ਇਹਨਾਂ ਦੇ ਆਬਜ਼ਰਵੇਸ਼ਨ ਤੋਂ, ਤੇ ਉਹਦੀ ਗਿਣਤੀ ਵਧੀ ਸੀਗੀ, ਚਾਰ ਤੋਂ ਪੰਜ ਸਪੌਟ ਵਧੇ ਆ ਉਹਦੇ 'ਚ।
ਹੂੰ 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 ਓਕੇ।
ਫਿਰ ਮੈਂ ਪੱਤਾ ਛਿੱਲ ਕੇ ਵੀ ਦੇਖਿਆ ਵੀ ਵਿੱਚ ਉਹਦੇ ਅੰਦਰ ਬਾਹਰ ਵੀ ਜਿਹੜਾ ਵਾ ਦਾਗੀ ਹੋ ਰਿਹਾ, ਉੱਪਰਲੀ ਝਿੱਲੀ ਤੋਂ ਉਹਦੀ ਦਾਗੀ ਹੈ ਹੀ ਹੈ, ਨੈਕਸਟ ਉਹਦੇ ਥੱਲੇ ਵਾਲਾ ਹਿੱਸਾ ਵੀ ਜਿਹੜਾ ਦਾਗੀ ਹੋ ਰਿਹਾ।
ਹੂੰ ਹੂੰ ਲੱਗ
ਫਿਰ ਅਸੀਂ ਉਹ ਸਪਰੇਅ ਕੀਤੀ ਜੀ। ਮੈਂ ਇਹਦੇ 'ਚ ਤਕਰੀਬਨ ਕੋਈ ਸਵਾ ਕੁ ਸੌ ਲੀਟਰ ਪਾਣੀ ਲਾਇਆ ਤੇ ਸਪਰੇਅ ਕਰਨ ਤੋਂ ਬਾਅਦ 'ਚ ਫਿਰ ਇਹ ਚੌਥੇ ਕੁ ਦਿਨ ਬਾਅਦ ਮੈਂ ਦੇਖਿਆ ਉਹ ਜਿਹੜੇ ਮਾਰਕ ਕੀਤੇ ਹੋਏ ਪੌਦੇ ਸੀਗੇ ਉੱਥੇ ਉਹਦੇ ਉੱਥੇ ਖੜੇ ਆ, ਹਾਂ, ਉਹ ਵਧੇ ਨਹੀਂ।
ਓਕੇ। ਉਹ ਉੱਥੇ ਹੀ ਖੜੇ ਹੋ ਗਏ।
ਜਦ ਕਿ ਚੌਥੇ ਦਿਨ ਬਾਅਦ ਉਹ ਨੌਂ ਦਸ ਤੋਂ ਵੱਧ ਕੇ ਚੌਦਾਂ, ਪੰਦਰਾਂ, ਸੋਲਾਂ ਹੋ ਗਏ ਸੀਗੇ।
ਠੀਕ ਹੈ। ਓਕੇ।
ਫਿਰ ਉੱਥੇ ਰੁਕੇ ਹੋਏ ਸੀਗੇ। ਫਿਰ ਮੈਨੂੰ ਲੱਗਿਆ ਉਦੋਂ ਤੱਕ ਜਿਹੜਾ ਸਾਡਾ ਨਸਾਰਾ ਵਾ, ਉਦੋਂ ਤੱਕ ਨਸਾਰਾ ਸਪਰੇਅ ਤੋਂ ਪਹਿਲਾਂ ਇੱਕ ਦੋ ਪਰਸੈਂਟ ਸੀਗਾ, ਯਾਨੀ ਕਿ ਗੋਹ ਪੂਰੀ ਭਰੀ ਸੀਗੀ। ਉਸ ਤੋਂ ਬਾਅਦ ਇਹ ਸੀਗਾ ਵੀ ਮੈਂ ਜੋ ਦੇਖਿਆ ਇਸ ਚੀਜ਼ ਨੂੰ ਕਿ ਇੱਕਦਮ ਜਿਹੜਾ ਵਾ ਨਸਾਰਾ ਜਿਹੜਾ ਵਾ ਉਹ ਆਉਣਾ ਸ਼ੁਰੂ ਹੋ ਗਿਆ।
ਇੱਕਦਮ ਦਵਾਈ ਸਪਰੇਅ ਕਰਨ ਤੋਂ ਬਾਅਦ।
ਦਪਰਾਈ ਆਫਟਰ ਸਪਰੇਅ ਚੌਥੇ ਦਿਨ ਬਾਅਦ ਜਿਹੜਾ ਵਾ ਕੋਈ ਬਹੱਤਰ ਛਿਹੱਤਰ ਘੰਟੇ ਬਾਅਦ ਨਸਾਰਾ ਇੱਕਦਮ ਜ਼ੋਰ ਫੜਿਆ, ਜਿਵੇਂ ਹਾਂ ਇੱਕਦਮ ਜ਼ੋਰ ਫੜਿਆ ਉਸ ਚੀਜ਼ ਨੇ।
ਇੱਕਦਮ ਵੀ ਸਾਰਾ ਇਕੱਠਾ ਹੋਣਾ ਸ਼ੁਰੂ ਹੋ ਗਿਆ।
ਫਿਰ ਇਹ ਵੀ ਮਹਿਸੂਸ ਕੀਤਾ ਕਿ ਜਿਹੜਾ ਕੁਛ ਹਿੱਸਿਆਂ 'ਚ, ਜਿਵੇਂ ਉਹਦੇ ਨਾਲ ਦਾ ਕਿੱਲਾ ਵਾ ਜਿਹਦੇ 'ਚ ਆਪਾਂ ਸਪਰੇਅ ਨਹੀਂ ਕੀਤੀ ਆ, ਜਿਹੜਾ ਸਾਈਡ ਤੇ ਆ, ਇਹਦੇ ਵਿੱਚ ਧੋੜਿਆਂ 'ਚ ਨਸਾਰਾ ਸੀਗਾ ਵੀ ਅਜੇ ਤੱਕ ਵੀ ਜਿਹੜਾ ਵਾ ਹੁਣ ਵੀ ਪੂਰੀ ਪ੍ਰੋਪਰ ਪੈਲੀ ਭਰੀ ਨਹੀਂ ਆ।
ਹੂੰ ਹੂੰ ਓਕੇ।
ਤੇ ਇਹਦੇ 'ਚ ਫਿਰ ਮੈਨੂੰ ਇਹ ਲੱਗਿਆ ਕਿ ਦਵਾਈ ਬਿਮਾਰੀ ਦੀ ਰੋਕਥਾਮ ਤੋਂ ਬਾਅਦ 'ਚ ਜਿਹੜਾ ਉਹਦਾ ਪੋਜ਼ੀਟਿਵ ਅਸਰ ਇਹ ਲੱਗਾ ਕਿ ਇਹਦਾ ਜਿਹੜਾ ਸੀਗਾ ਇੱਕ ਤਾਂ ਪੱਤਾ ਜਿਹੜਾ ਇਹਦਾ ਪਲਾਂਟ ਹੈਗਾ ਇਹ ਐਕਟਿਵ ਆ,
ਵੀ ਝੰਡਾ ਪੱਤਾ ਬਹੁਤ ਸੋਹਣਾ, ਵੀ
ਝੰਡਾ ਪੱਤਾ ਵੀ ਐਕਟਿਵ ਆ, ਉਹਦੇ ਨਾਲੋਂ ਉਹਦੇ ਮੁਕਾਬਲੇ ਤਾਂ ਇਹ ਜਿਹੜਾ ਵਾ ਜ਼ਿਆਦਾ ਐਕਟਿਵ ਆ, ਖੜਾ ਹੋਇਆ। ਤੇ ਪੱਤਾ ਜਿਹੜਾ ਪੌਦਾ ਹੈ ਨਾ ਬਿਲਕੁਲ ਸਟਰੋਂਗ ਹੈ, ਹਾਰਡਲੀ ਖੜਾ ਵਾ, ਜਿਵੇਂ ਹਾਰਡਲੀ ਖੜਾ ਵਾ।
ਜ਼ਿਆਦਾ ਐਕਟਿਵ ਹੈ, ਹਾਰਡਲੀ ਖੜਾ ਹੈ।
ਤੇ ਇਹ ਇਹਦਾ ਮੈਨੂੰ ਲੱਗਿਆ ਕਿ ਇਹਦਾ ਥੋੜਾ ਜਿਹਾ ਦਵਾਈ ਦਾ ਐਕਸਟਰਾ ਬੈਨੀਫਿਟ ਲੱਗਾ।
ਇਹ ਜਿਹੜੇ ਐਕਸਟਰਾ ਬੈਨੀਫਿਟ ਮਿਲ। ਸੋ ਕਿਸਾਨ ਵੀਰੋ, ਇਹ ਸੀਗੇ ਕਿਸਾਨ ਗੁਰਲਾਲ ਸਿੰਘ, ਜਿਨ੍ਹਾਂ ਨੇ ਆਪਣੇ ਖੇਤ ਦੇ ਵਿੱਚ ਆਈ I L ਟਰੈਕਟਰ ਬਰਾਂਡ ਦਾ ਜਿਹੜਾ ਅਜ਼ੂਕੀ ਨਾਮ ਦਾ ਫੰਗੀਸਾਈਡ ਵਰਤਿਆ ਡੇਢ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ, ਤੇ ਰਿਜ਼ਲਟ ਦੇ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਭਾਈ ਸਾਹਿਬ ਦੱਸ ਰਹੇ ਸੀਗੇ ਕਿ ਜਿਹੜੀਆਂ ਉੱਪਰ ਵਾਲੀਆਂ ਨੋਕਾਂ ਸੜ ਚੁੱਕੀਆਂ ਸੀਗੀਆਂ ਜਾਂ ਲਾਲ ਹੋ ਰਹੀਆਂ ਸੀ, ਅੱਜ ਪੂਰੇ ਖੇਤ ਦੇ ਵਿੱਚ ਮੈਨੂੰ ਕੋਈ ਦੋ ਪੱਤੇ ਵੀ ਨਹੀਂ ਇਦਾਂ ਦੇ ਦਿਖਦੇ ਵੀ ਜਿਹੜੇ ਉੱਤੋਂ ਲਾਲ ਹੋਣ। ਭਾਈ ਸਾਹਿਬ ਦੱਸਦੇ ਨੇ ਕਿ ਜਿੱਥੇ ਦਵਾਈ ਨੇ ਬਿਮਾਰੀ ਨੂੰ ਰੋਕਿਆ, ਉਹਦੇ ਨਾਲ ਪੂਰੇ ਖੇਤ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਨਸਾਰਾ ਇੱਕ ਸਾਰ ਆਇਆ, ਝੰਡਾ ਪੱਤਾ ਬਹੁਤ ਸੋਹਣਾ ਆਇਆ, ਫੋਕ ਪੱਤਲ ਤੇ ਬਹੁਤ ਸੋਹਣਾ ਕੰਮ ਹੋ ਰਿਹਾ ਤੇ ਦਾਣਿਆਂ ਦੀ ਜਿਹੜੀ ਕੁਆਲਿਟੀ ਆ ਉਹ ਬਹੁਤ ਹੀ ਜ਼ਿਆਦਾ ਜਿਹੜੀ ਸਾਫ਼ ਆ। ਇਸ ਕਰਕੇ ਅਸੀਂ ਟਰੈਕਟਰ ਬਰਾਂਡ ਦੇ ਤੌਰ ਤੇ ਤੁਹਾਨੂੰ ਤਰਜੀਹ ਕਰ ਦਿੰਨੇ ਆ ਕਿ ਤੁਸੀਂ ਇੱਕ ਚੰਗਾ ਜਿਹੜਾ ਫੰਗੀਸਾਈਡ ਆ, ਜਿਹੜਾ ਬੈਕਟੀਰੀਆ ਨਾਸ਼ਕ ਵੀ ਆ ਤੇ ਉੱਲੀ ਨਾਸ਼ਕ ਵੀ ਆ, ਉਹਨੂੰ ਵਰਤੋ, ਟਰੈਕਟਰ ਬਰਾਂਡ ਦਾ ਅਜ਼ੂਕੀ।